ਦੋਸਤੋ, ਲਾਂਭਾ ਲਾ ਰਹੇ ਆ ਜੀ ਤੁਹਾਡਾ ਅੱਜ ਤੇ ਚੰਗੀਆਂ ਤੋਕੜਾਂ ਗੱਭਣਾਂ ਝੋਟੀਆਂ ਲੈ ਕੇ ਆਏ ਆ ਤੇ ਖੜੇ ਆ ਜੀ ਪਿੰਡ ਸੇਮਾ ਤੇ ਬਾਈ ਵਕੀਲ ਦੇ ਘਰੇ ਆਪਾਂ ਵੀਡੀਓ ਬਣਾ ਰਹੇ ਆ। ਜਿਹੜੇ ਕਾਫੀ ਦੋਸਤਾਂ ਦੇ ਫੋਨ ਆ ਰਹੇ ਸੀ ਵੀ ਸੜੀਆਂ ਜਿਹੀਆਂ ਝੋਟੀਆਂ ਗੱਭਣਾਂ ਦਿਖਾ ਰਹੇ ਹੋ, ਕੋਈ ਚੰਗੀਆਂ ਗੱਭਣਾਂ ਝੋਟੀਆਂ ਲੈ ਕੇ ਆਓ। ਸੋ ਅੱਜ ਸਾਰਿਆਂ ਦਾ ਲਾਂਭਾ ਲਾ ਦਿਆਂਗੇ, ਜਿਹੜਾ ਵੀ ਭਰਾ ਫੋਨ ਕਰ ਲਊਗਾ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਇਹਨਾਂ ਨੂੰ ਛੱਡ ਕੇ ਨਹੀਂ ਜਾਊ, ਕਿਉਂਕਿ ਦੋਨੇ ਹੀ ਚੰਗੀਆਂ ਨੇ। ਤੇ ਪੂਰੀ ਜਿਹੜੀ ਗੱਲਬਾਤ ਕਰਦੇ ਆ ਬਾਈ ਵਕੀਲ ਦੇ ਨਾਲ, ਬਣੇ ਰਹੋ ਮਿੱਤਰੋ ਚੈਨਲ ਦੇ ਨਾਲ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਸੇ ਭਰਾ ਨੇ ਲੈਣੀ ਹੁੰਦੀ ਆ, ਤੁਹਾਡੇ ਦੋਸਤ ਮਿੱਤਰ ਰਿਸ਼ਤੇਦਾਰ ਨੇ, ਉਹਨੂੰ ਜ਼ਰੂਰ ਦਵਾਇਓ। ਹਾਂਜੀ ਬਾਈ ਜੀ ਵਕੀਲ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ ਡਾਕਟਰ ਸਾਹਿਬ, ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ? ਠੀਕ ਹੈ। ਅੱਜ ਆਪਣੇ ਕੋਲ ਇਹ ਦੋਨੇ ਤੋਕੜਾਂ ਗੱਭਣਾਂ।
ਹਾਂਜੀ, ਤੋਕੜਾਂ ਗੱਭਣਾਂ ਜੀ।
ਠੀਕ ਹੈ। ਆਪਣਾ ਪਿੰਡ ਹੈਗਾ ਜੀ ਸੇਮਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ।
ਸੇਮਾ, ਹਾਂਜੀ। ਹਾਂਜੀ ਹਾਂਜੀ
ਟੋਲ ਬੇਗਾ ਲਹਿਰਾ ਟੋਲ ਪਲਾਜ਼ੇ ਦੇ ਨੇੜੇ ਆ ਜਾਂਦਾ ਹਨਾ।
ਹਾਂਜੀ ਹਾਂਜੀ
ਠੀਕ ਹੈ, ਕਿਉਂਕਿ ਪੂਰਾ ਐਡਰੈਸ ਦੇ ਦਈਏ, ਬੰਦਾ ਕੋਈ ਚੱਲ ਗਿਆ ਤੇ ਫਿਰਨੀ ਦੇ ਘਰ ਆ ਪਿੰਡ ਦੀ, ਤੇ ਇਹਦੇ ਘਰ ਦੇ ਨੇੜੇ ਕੋਈ ਸਰਕਾਰੀ ਸਕੂਲ ਹਨਾ, ਗਰਾਊਂਡ ਤੋਂ ਗਾਹਾਂ ਸਰਕਾਰੀ ਸਕੂਲ, ਉਸ ਤੋਂ ਬਾਅਦ ਮੋੜ ਆ, ਮੋੜ ਤੇ ਆ।
ਹਾਂਜੀ ਹਾਂਜੀ ਹਾਂਜੀ। ਸਰਕਾਰੀ ਸਕੂਲ ਹੈ ਜੀ। ਹਾਂਜੀ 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 ਹਾਂਜੀ।
ਠੀਕ ਹੈ। ਤੇ ਕਿਹੜੀ ਤੋਂ ਸਟਾਰਟ ਕਰਕੇ ਜੀ ਆਪਾਂ ਪਹਿਲਾਂ ਇਹ ਤੋਂ ਕਰ ਲੈਂਦੇ ਹਾਂ।
ਆਹ ਕਰ ਦੂੰਗਾ ਹਾਂ।
ਇਹਦੇ ਜੇ ਆਪਾਂ ਗੱਲ ਕਰੀਏ ਸੂਏ ਦੀ ਪਹਿਲਾਂ ਤਾਂ, ਇਹ ਸੂਆ ਜੀ,
ਹਾਂਜੀ। ਇਹ ਦੂਜਾ ਸੂਆ ਡਾਕਟਰ ਸਾਹਿਬ।
ਹਾਂ ਪਹਿਲਾ ਸੂਆ ਸੂਈ ਵੀ ਆ, ਦੂਜੇ ਦੀ ਗੱਭਣ ਹੈ।
ਹਾਂ, ਦੂਜੇ ਸੂਣਾ ਜੀ ਇਹਨੇ ਡਾਕਟਰ। ਹਾਂਜੀ ਹਾਂਜੀ।
ਤੇ ਮਿੱਤਰੋ ਕੱਦ ਵੀ ਠੀਕ ਆ, ਕੋਈ ਬਹੁਤਾ ਛੋਟਾ ਨਹੀਂ, ਸਿਹਤ ਪੱਖੋਂ ਮਿੱਤਰੋ ਚੰਗੀ ਪਲੀ ਵੀ ਆ, ਚੰਗੀਆਂ ਝੋਟੀਆਂ 'ਚ ਬਾਈ ਕਹਿੰਦਾ ਵੀ ਆਉਂਦੀ ਆ। ਮਾਂ ਦਾ ਜਿਹੜਾ ਕਹਿੰਦੇ ਪਿਛੋਕੜ ਬਹੁਤ ਚੰਗਾ ਸੀ ਤੇ ਖਾਸ ਬੰਦਿਆਂ ਤੋਂ ਕਹਿੰਦੇ ਬਾਈ ਕਹਿੰਦਾ ਵੀ ਲਿਆਂਦੀ ਵੀ ਹੈ। ਤੇ ਥਣ ਲੇਵੇ ਦੇ ਮਿੱਤਰੋ ਸਾਫ਼ ਹੈ, ਦੁੱਧ ਕਹਿੰਦੇ ਪਹਿਲੇ ਸੂਏ ਬਹੁਤ ਚੰਗਾ ਕੱਢਿਆ ਵਾ ਤੇ ਕਈ ਵਾਰ ਪਸ਼ੂ ਲੇਟ ਹੋ ਜਾਂਦਾ ਬਣਨ ਦੇ ਵਿੱਚ, ਤਾਂ ਕਰਕੇ ਮਿੱਤਰੋ ਦੁੱਧ ਥੋੜ੍ਹਾ ਘਟਿਆ ਵਾ। ਹਾਂਜੀ ਤੋਰੋ ਜੀ ਇਹਨੂੰ ਮਾੜਾ ਜਿਹਾ। ਫੇਸ ਕੁਆਲਿਟੀ ਬਹੁਤ ਸੋਹਣੀ, ਸਰੀਰ ਪੱਖੋਂ ਬਹੁਤ ਚੰਗਾ, ਰੰਗ ਮਿੱਤਰੋ ਜਮਾ ਕਾਲਾ ਤੇ ਕੱਲਾ ਕੱਲਾ ਮਿੱਤਰੋ ਥਣ ਹੈ, ਚੰਗੀ ਚਵਾਈ ਵਾਲਾ ਮਿੱਤਰੋ ਥਣ ਹੈ, ਤੋਕੜ ਗੱਭਣ ਹੈ। ਸੋ ਮੂਹਰੇ ਮਿੱਤਰੋ ਇਹਨੇ ਚੰਗੀ ਤਿਆਰ ਹੋਣਾ, ਜਿਵੇਂ ਮਾਂ ਜਾਂ ਇਹਦਾ ਜਿਹੜਾ ਪਿਛੋਕੜਾ ਉਹ 'ਤੇ ਜਾ ਵੜੀ ਤਾਂ ਮਿੱਤਰੋ ਰੰਗ ਲਾ ਦੂਗੀ। ਤੇ ਪੂਰੀ ਡਿਟੇਲ ਲੈਂਦੇ ਆ ਵੀ ਕਿੰਨੇ ਮਹੀਨਿਆਂ ਦੀ ਗੱਭਣ ਹੈ, ਕਿੰਨੇ ਕੁ ਮਹੀਨਿਆਂ ਦੀ ਗੱਭਣ ਹੈ ਜੀ ਪਹਿਲਾਂ ਤਾਂ?
ਇਹ ਜੀ 4.5 ਮਹੀਨੇ ਦੀ ਗੱਭਣ ਹੈ।
4.5 ਮਹੀਨਿਆਂ ਦੀ ਗੱਭਣ ਹੈ। ਦੁੱਧ ਕਿੰਨਾ ਕੁ?
ਦੁੱਧ ਹੋਊਗਾ ਜੀ 4 4.5 ਕਿਲੋ।
4 4.5।
ਹਾਂ,
ਠੀਕ ਹੈ। ਮਾਂ ਦਾ ਰਿਕਾਰਡ ਕਹਿੰਦੇ ਚੰਗਾ ਸੀ।
ਚੰਗਾ ਰਿਕਾਰਡ ਸੀ ਪੂਰਾ ਵਧੀਆ।
ਓਕੇ। ਤੇ ਮੁੱਲ ਫਿਰ ਕੀ ਕਰਤਾ ਜੀ?
ਮੁੱਲ ਆਪਾਂ 90,000 ਕਰਦੇ ਹਾਂ।
90,000।
ਹਾਂਜੀ।
ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜਾਊਗਾ। ਮਿਲਦੀ ਸੀਲ ਠੰਡੀ ਆ, ਧਾਰਾਂ ਦਾ ਕੋਈ ਭੂਰ ਨਾ, ਬੱਚਾ ਹੈ ਨਹੀਂ।
ਬੱਚਾ ਬੁੱਚਾ ਹੈ? ਬਿਨਾਂ ਬੱਚੇ ਤੋਂ ਆ। ਤੇ ਟੀਕੇ ਤੇ ਮਿਲਦੀ ਆ ਕਿ ਵੈਸੇ?
ਚਾਰ ਤੇ ਮਿਲਦੀ ਹੈ ਜੀ।
ਚਾਰ ਤੇ।
ਹਾਂਜੀ।
ਮਿੱਤਰੋ 4 ਤੇ ਮਿਲਦੀ ਆ, 4 ਕਿਲੋ ਦੁੱਧ ਆ, 4.5 ਮਹੀਨਿਆਂ ਦੀ ਗੱਭਣ ਹੈ।
ਚਵਾਈ ਚੁਈ ਬਹੁਤ ਸੋਹਣੀ ਹੈ ਜੀ।
ਚਵਾਈ ਦੀ ਸਾਫ਼ ਹੈ ਤੇ ਸਿੰਗਾਂ ਦੇ ਵੀ ਮਿੱਤਰੋ ਬਹੁਤ ਸੋਹਣੀ।
ਕੋਈ ਭੂਰ ਸ਼ਰਲਾ ਨਹੀਂ, ਸੀਲ ਠੰਡੀ ਆ ਵਧੀਆ।
ਠੀਕ ਹੈ, ਓਕੇ ਜੀ ਓਕੇ। ਹੁਣ ਆਪਾਂ ਦੂਜੇ ਨੰਬਰ ਤੇ, ਮੁੱਲ ਫਿਰ ਇਹਦਾ 90,000।
ਮੁੱਲ 90,000 ਆ ਜੀ। ਹਾਂ
ਤਾਂ ਦੂਜੇ ਨੰਬਰ ਤੇ ਚੰਗੇ ਕੱਦ ਕਾਠ ਵਾਲੀ ਹੈ ਨਾ।
ਹਾਂਜੀ।
ਤੇ ਇਹਦਾ ਸੂਆ ਜੀ?
ਇਹ ਤੀਜੇ ਸੂਣਾ ਜੀ ਇਹਨਾਂ ਨੇ।
ਇਹ ਦੂਜੇ ਸੂਏ ਸੂਈ ਵੀ ਆ, ਤੀਜੇ ਮਿੱਤਰੋ ਸੂਣੀ ਆ, ਵੱਡੇ ਕੱਦ ਕਾਠ ਵਾਲੀ ਆ, ਸੋਹਣੀ ਮਿੱਤਰੋ ਝੋਟੀ ਆ। ਹੌਲੀ ਹੌਲੀ ਹੌਲੀ, ਸੱਟ ਨਾ ਖਾ, ਸੱਟ ਨਾ, ਡਰ ਜਾਂਦਾ ਪਸ਼ੂ ਨਾ।
ਕੋਈ ਨਹੀਂ, ਕੋਈ ਨਹੀਂ, ਬੋਚ ਕੇ ਬੋਚ ਕੇ ਬੋਚ ਕੇ ਬੰਦ ਬੰਦ ਬਸ, ਕੋਈ ਨਹੀਂ। ਤਿਲਕਣ ਵਾਲੀ ਹੋਈ ਪਈ ਮੈਟਾਂ ਤੇ ਹਨਾ।
ਬੰਦ ਗਈ।
ਬੰਦ ਜੀ ਬੰਦ, ਬਸ ਕੋਈ ਨਹੀਂ, ਥੋੜਾ ਡਰਦੀ ਆ ਨਾ, ਉੱਪਰਾ ਮੰਨਦੀ ਹੈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਕੈਮਰੇ ਤੋਂ ਕਈ ਵਾਰ ਪਸ਼ੂ ਡਰ ਜਾਂਦਾ ਨਾ। ਬੋਚ ਕੇ ਬੰਦ, ਮੈਟ ਵਾਲਾ ਤਿਲਕਣ ਵਾਲਾ ਹੋਇਆ ਪਿਆ। ਸਿਹਤ ਪੱਖੋਂ ਮਿੱਤਰੋ ਸੋਹਣੀ, ਕੱਦ ਕਾਠ ਦੀ ਫੁੱਲ, ਬੇਲ ਫੁੱਲ ਹੈ ਤੇ ਥਣ ਲੇਵੇ ਦੀ ਆਪਾਂ ਬਣਤਰ ਕੈਮਰਾ ਨੇੜੇ ਕਰਕੇ ਆਪਾਂ ਤੁਹਾਨੂੰ ਦਿਖਾਵਾਂਗੇ। ਚੰਗਾ ਮਿੱਤਰੋ ਥਣ ਹੈ। ਤੇ ਕਿੰਨਾ ਕੁ ਦੁੱਧ ਆ ਜੀ ਇਹਦੇ ਥੱਲੇ ਹੁਣ?
ਇਹਦੇ ਥੱਲੇ 4 ਕਿਲੋ ਦੁੱਧ ਹੈ।
ਚਾਰ ਉਹਦੇ ਥੱਲੇ ਤੇ ਚਾਰ ਹੀ ਇਹਦੇ ਥੱਲੇ ਆ।
ਚਾਰ ਹੀ ਇਹਦੇ ਥੱਲੇ ਆ।
ਕਿੰਨੇ ਮਹੀਨਿਆਂ ਦੀ ਇਹ?
ਇਹ 3.5 ਮਹੀਨੇ ਦੀ ਗੱਭਣ ਹੈ।
3.5 ਮਹੀਨਿਆਂ ਦੀ ਗੱਭਣ ਆ। ਮੁੱਲ ਕੀ ਕਰਤਾ?
ਇਹਦਾ ਮੁੱਲ 85,000 ਰੁਪਏ।
85,000।
ਹਾਂਜੀ, ਮਾਨ ਤਾਨ ਕਰ ਦਾਂਗੇ ਮੌਕੇ ਤੇ।
ਮਾਨਤਾਨ ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਆਪਣਾ ਹੈਗਾ ਜੀ 62809 34281 ਜੀ।
62809 34281।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਮਿੱਤਰੋ, ਬਾਈ ਵਕੀਲ ਦੇ ਨਾਲ ਕਰੋ ਸੰਪਰਕ। ਤੇ ਦੋਨੇ ਮਿੱਤਰੋ ਝੋਟੀਆਂ ਚੰਗੀਆਂ ਨੇ, ਚੰਗੀਆਂ ਸਮੀਆਂ ਵੀ ਨੇ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ।
ਚਵਾਈ ਚੂਈ ਬਹੁਤ ਸੋਹਣੀ ਇਹਦੀ ਵੀ ਜੀ, ਬਹੁਤ ਚੰਗੀ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਸਾਰੇ ਪੂਰੀ ਵਧੀਆ ਇੱਕ ਨੰਬਰ ਆ।
ਤੇ ਅੱਜ ਚਵਾਈ ਚੰਗੀ ਹੈ? ਓਕੇ, ਠੀਕ ਹੈ, ਓਕੇ ਜੀ, ਓਕੇ। ਤਸੱਲੀ ਤੁਸੀਂ ਜ਼ਰੂਰ ਕਰ ਲੈਣੀ ਆ, ਪਰ ਆਪਣੇ ਵੱਲੋਂ ਫੁੱਲ ਤਸੱਲੀ ਲੈ ਕੇ ਮਿੱਤਰੋ ਆਪਾਂ ਵੀਡੀਓ।
ਜਿਹੜੇ ਮਰਜ਼ੀ ਡਾਕਟਰ ਤੋਂ ਚੈੱਕ ਕਰਾ ਸਕਦਾ ਆਪਦੀ ਲਿਆ ਕੇ।
ਓਕੇ ਜੀ, ਉਹ ਤੁਹਾਡੀ ਚੈੱਕ ਕਰਵਾਈ ਵੀ ਆ, ਤੁਹਾਡੀ ਤਸੱਲੀ ਤੇ ਵੀ ਲਿਜਾ ਸਕਦਾ, ਮੰਨ ਲਾ ਵੀ ਆਪ ਦਾ ਵੀ ਤਸੱਲੀ ਕਰਾ ਸਕਦਾ ਹਨਾ।
ਹਾਂ, ਚੈੱਕ ਕਰਾਈਆਂ ਮੈਂ ਦੋਨੇ ਪਾਸੇ। ਹਾਂ ਹਾਂ ਹਾਂ, ਚੈੱਕ ਵੀ ਕਰਾ ਸਕਦਾ ਡਾਕਟਰ ਲੈ ਕੇ ਜਿਹੜਾ ਮਰਜ਼ੀ ਆਪਦਾ।
ਓਕੇ ਓਕੇ ਓਕੇ, ਠੀਕ ਹੈ।
ਹਾਂਜੀ।
ਤੇ ਸ਼ਾਮ ਨੂੰ ਮਿੱਤਰੋ ਆਪਾਂ ਚੰਗੀਆਂ ਵਹਿੜਾਂ ਲੈ ਕੇ ਆ ਰਹੇ ਹਾਂ ਸੂਣ ਵਾਲੀਆਂ, ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਅਗਲੀ ਵੀਡੀਓ ਵੀ ਆਪਣੀ ਜ਼ਰੂਰ ਦੇਖਿਓ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।